ਲਓ ਵੀ ਦੋਸਤੋ, ਕਰਤੀ ਸ਼ੁਰੂਆਤ ਝੋਨਾ ਵੱਢਣ ਦੀ। ਤੇ ਝੋਨਾ ਤੁਸੀਂ ਦੇਖ ਹੀ ਸਕਦੇ ਕੁਆਲਿਟੀ। ਤਰੀਕ ਹੈਗੀ ਹੈ ਜੀ ਤੀਹ ਸੱਤ ਦੋ ਹਜ਼ਾਰ ਚੌਵੀ। ਜੇਕਰ ਚੈਨਲ ਤੇ ਨਵੇਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਰੀਪਰ ਤੁਸੀਂ ਦੇਖ ਹੀ ਸਕਦੇ ਹੋ, ਸਟੈਂਡਰਡ ਸੀ ਚਾਰ ਸੌ ਬਾਰਾਂ ਮਸ਼ੀਨ ਦਾ ਨਾਮ ਹੈ ਜੀ, ਫੋਰ ਬਾਈ ਫੋਰ। ਤੇ ਜੁੜੇ। ਲਓ ਵੀ ਦੋਸਤੋ, ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਇਹ ਪਰ ਇਸੇ ਝੁੰਡ 'ਚ ਹੀ ਆ। ਆਹ ਪਾਈਪ ਨਾਲ ਇੱਧਰ ਦੀ ਕੋਈ ਪਾਣੀ ਪੈ ਗਿਆ ਦੋਗੀ 'ਚ ਇੱਥੇ ਜੇ, ਬਾਕੀ ਸਾਰਾ ਠੀਕ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਖੜਾ ਵੀ ਇੱਥੇ ਦਾ, ਪਰ ਗਾਂਹ ਹੈ ਨਹੀਂਗਾ। ਤੇ ਦਾਤੀਆਂ ਆਪਾਂ ਚੱਕ ਲਈਆਂ ਤੇ ਦਿੰਨੇ ਆ ਡੱਕਿਆਂ ਨੂੰ ਗੇੜਾ। ਵਾਹਿਗੁਰੂ। ਲਓ ਵੀ ਦੋਸਤੋ, ਪਹਿਲੀ ਟੈਂਕੀ ਆਉਣ ਲੱਗਿਆ ਟਰਾਲੀ 'ਚ। ਲਓ ਵੀ ਦੋਸਤੋ, ਡਰਾਈਵਰ ਸਾਹਿਬ ਨੂੰ ਚਾਹ ਵੀ ਉੱਤੇ ਫੜਾਉਣੀ ਪੈ ਗਈ ਪਾ ਕੇ ਬਾਟੀ 'ਚ।
ਲਓ ਵੀ ਦੋਸਤੋ, ਇੱਕ ਟਰਾਲੀ ਭਰ ਕੇ ਤੋਰਤੀ ਤੇ ਦੂਜੀ ਟਰਾਲੀ ਆਪਾਂ ਲੈ ਕੇ ਹਾਜ਼ਰ ਹੋ ਚੁੱਕੇ ਆ। ਪੰਜ ਗੇੜੇ ਆ ਚੁੱਕੇ ਆ ਜੀ ਉੱਤੋਂ ਦੀ। ਲਓ ਵੀ ਦੋਸਤੋ, ਪਹਿਲਾ ਟੈਂਕੀ ਪਾਉਣ ਲੱਗਿਆ ਆਪਾਂ ਟਰਾਲੀ ਦੇ ਵਿੱਚ। ਲਓ ਵੀ ਦੋਸਤੋ, ਸਮਾਂ ਹੋ ਚੁੱਕਿਆ ਸਵਾ ਸੱਤ ਵਜੇ ਦਾ ਤੇ ਮਸ਼ੀਨ ਅਜੇ ਚੱਲੀ ਜਾਂਦੀ ਹੈ ਜੀ। ਅੱਧਾ ਥਾਂ ਵੱਢਿਆ ਗਿਆ ਜੀ। ਲਓ ਵੀ ਦੋਸਤੋ, ਗੇੜੇ ਰਹਿ ਗਏ ਪੰਜ ਤੇ ਹੋ ਚੁੱਕਿਆ ਹਨੇਰਾ, ਸਮਾਂ ਹੋ ਚੁੱਕਿਆ ਜੀ ਅੱਠ ਵਜੇ ਦਾ। ਤੇ ਕਰਦੇ ਆ ਬਲੌਗ the and ਤੇ ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ ਜੀ।